ਜਿਹੜੇ ਜਿਹੜੇ ਵੀ ਵਿਕਾਸ ਕਾਰਜ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਸਮੇਂ ਸ਼ੁਰੂ ਹੋਏ ਸੀ, ਅੱਜ ਵੀ ਉਹ ਉੱਥੇ ਹੀ ਖੜ੍ਹੇ ਨੇ। ਸੋ ਡਿਵੈਲਪਮੈਂਟ ਇੱਕ ਬਹੁਤ ਵੱਡਾ ਮੁੱਦਾ, ਸਾਡੇ ਸਰਕਾਰ ਜਾਣ ਤੋਂ ਬਾਅਦ 8 ਸਾਲਾਂ ਵਿੱਚ ਕਿਸੇ ਨੇ ਇੱਥੇ ਡੱਕਾ ਨਹੀਂ ਤੋੜਿਆ, ਕਿਉਂਕਿ ਇਹ ਪੇਂਡੂ ਖੇਤਰ ਵਾਲੀ ਸੀਟ ਹੈ। ਸਭ ਤੋਂ ਮੂਹਰੇ ਅਕਾਲੀ ਦਲ ਹੈ, ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਆਪਦੀ ਹੋਂਦ ਬਚਾਉਣ ਦੀ ਲੜਾਈ ਲੜ ਰਹੀਆਂ। ਉਹਦਾ ਕਿਰਦਾਰ, ਉਹਦੀ ਪਾਰਟੀ ਤੇ ਉਹਦੇ ਕੰਮ, ਇਹ ਚਾਰ ਚੀਜ਼ਾਂ ਦਾ ਸੁਮੇਲ ਜਿਹੜਾ ਹੈਗਾ ਉਹ ਵੋਟ ਪਾਉਣ ਦੇ ਲਈ ਸਾਨੂੰ ਸੌਖਾ ਕਰੇਗਾ। ਅਸੀਂ ਤੀਜੀ ਪੀੜ੍ਹੀ ਦੇ ਵਿੱਚ ਅਕਾਲੀ ਦਲ ਦੇ ਨਾਲ ਆ। ਪਾਰਟੀਆਂ ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ, ਜਿਹੜੇ ਲੋਕ ਮਾੜੇ ਸਮੇਂ ਆਪਣੀ ਪਾਰਟੀ ਨੂੰ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾਂਦੇ ਨੇ, ਮੈਂ ਨਹੀਂ ਸਮਝਦਾ ਕਿ ਲੋਕ ਉਹਨਾਂ ਨੂੰ ਮੂੰਹ ਲਾਉਣਗੇ ਔਰ ਲਾਉਣਾ ਵੀ ਨਹੀਂ ਚਾਹੀਦਾ। ਪੰਜਵਾਂ ਰਾਊਂਡ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਪਹੁੰਚਿਆ ਵਾਂ। ਸੰਗਤ ਦੇ ਵਿੱਚ ਆਉਣ ਵਾਲੀ ਇਲੈਕਸ਼ਨ ਨੂੰ ਲੈ ਕੇ ਬੜਾ ਭਾਰੀ ਉਤਸ਼ਾਹ। ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤ ਵੱਡੀ ਗਿਣਤੀ ਵਿੱਚ ਜਿਹੜੀ ਆ ਉਹ ਪ੍ਰੋਗਰਾਮਾਂ ਵਿੱਚ ਪਹੁੰਚ ਵੀ ਰਹੀ ਹੈ, ਸੁਣ ਵੀ ਰਹੀ ਹੈ ਔਰ ਵਿਸ਼ਵਾਸ ਵੀ ਦਵਾ ਰਹੀ ਹੈ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ। ਇਸ ਲਹਿਰ ਨੇ ਬੜੀ ਜਲਦ ਜਿੱਤ ਵੀ ਦਰਜ ਕਰਨੀ ਹੈ। ਇਸ ਸੀਟ ਨੂੰ ਵੱਡੇ ਫਰਕ ਨਾਲ ਅਸੀਂ ਜਿੱਥੇ ਜਿੱਤਣਾ, ਉੱਥੇ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਦੀ ਜਿਹੜੀ ਇਹ ਸੀਟ ਆ, ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਮੈਂ ਇੱਥੋਂ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤ ਕੇ ਸੀਟ ਪਾਰਟੀ ਦੀ ਝੋਲੀ 'ਚ ਪਾਵਾਂਗਾ। ਇਹ ਇੱਕ ਬਹੁਤ ਵੱਡਾ ਮੁੱਦਾ। 5 ਸਾਲ ਪਿਛਲੀ ਜਿਹੜੀ ਸੀ ਕਾਂਗਰਸ ਦੀ ਸਰਕਾਰ ਔਰ 2.5 ਸਾਲ, 7.5 ਪੌਣੇ 8 ਸਾਲ ਦੇ ਵਿੱਚ ਜਿਹੜੀ ਇਹ ਸਰਕਾਰ ਆ ਕੋਈ ਵੀ ਵਿਕਾਸ ਕਾਰਜ ਨਹੀਂ ਕਰ ਸਕੀ। ਜਿਹੜੇ ਜਿਹੜੇ ਵੀ ਵਿਕਾਸ ਕਾਰਜ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਸਮੇਂ ਸ਼ੁਰੂ ਹੋਏ ਸੀ, ਅੱਜ ਵੀ ਉਹ ਉੱਥੇ ਹੀ ਖੜ੍ਹੇ ਨੇ। ਸੋ ਡਿਵੈਲਪਮੈਂਟ ਇੱਕ ਬਹੁਤ ਵੱਡਾ ਮੁੱਦਾ, ਸਾਡੇ ਸਰਕਾਰ ਜਾਣ ਤੋਂ ਬਾਅਦ 8 ਸਾਲਾਂ ਵਿੱਚ ਕਿਸੇ ਨੇ ਇੱਥੇ ਡੱਕਾ ਨਹੀਂ ਤੋੜਿਆ, ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ। ਜਿੰਨੀਆਂ ਸਰਕਾਰ ਦੀਆਂ ਸਕੀਮਾਂ ਸਨ ਉਹ ਪੈਸੇ ਦੀ ਘਾਟ ਕਾਰਨ ਬੰਦ ਪਈਆਂ ਨੇ। ਔਰਤਾਂ ਨੂੰ ਤੇ ਨੌਜਵਾਨਾਂ ਨੂੰ ਇਸ ਸਰਕਾਰ ਨੇ ਬਹੁਤ ਵੱਡਾ ਲਾਰਾ ਲਾਇਆ, ਇਸ ਕਰਕੇ ਲੋਕ ਅੱਜ ਤੰਗ ਨੇ। ਲੋਕ ਡਿਵੈਲਪਮੈਂਟ ਜਿਹੜਾ ਕੁਛ ਇਹਨਾਂ ਨੇ ਨਹੀਂ ਕੀਤਾ ਉਹ ਸ਼੍ਰੋਮਣੀ ਅਕਾਲੀ ਦਲ ਆਪਦੇ ਮੁੱਦੇ ਵੀ ਬਣਾਏਗਾ ਔਰ ਉਹਨਾਂ ਨੂੰ ਕਰੇਗਾ। ਅਕਾਲੀ ਦਲ ਇਸ ਵੇਲੇ, ਕਿਉਂਕਿ ਇਹ ਪੇਂਡੂ ਖੇਤਰ ਵਾਲੀ ਸੀਟ ਹੈ, ਸਭ ਤੋਂ ਮੂਹਰੇ ਅਕਾਲੀ ਦਲ ਹੈ, ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਆਪਦੀ ਹੋਂਦ ਬਚਾਉਣ ਦੀ ਲੜਾਈ ਲੜ ਰਹੀਆਂ। ਅਸੀਂ ਇੱਥੇ ਜਿਹੜੇ ਨੇ ਸਭ ਤੋਂ ਮੂਹਰੇ ਹਾਂ ਔਰ ਇਸ ਸੀਟ ਨੂੰ ਅਸੀਂ ਵੱਡੇ ਫਰਕ ਨਾਲ ਜਿੱਤਾਂਗੇ। ਕੈਂਡੀਡੇਟ, ਉਹਦਾ ਕਿਰਦਾਰ, ਉਹਦੀ ਪਾਰਟੀ ਤੇ ਉਹਦੇ ਕੰਮ, ਇਹ ਚਾਰ ਚੀਜ਼ਾਂ ਦਾ ਸੁਮੇਲ ਜਿਹੜਾ ਹੈਗਾ ਉਹ ਵੋਟ ਪਾਉਣ ਦੇ ਲਈ ਸਾਨੂੰ ਸੌਖਾ ਕਰੇਗਾ। ਅੱਜ ਸਾਡੇ ਆਲੇ ਦੁਆਲੇ ਉਹ ਕਿਰਦਾਰਾਂ ਦੇ ਲੋਕ ਵੀ ਘੁੰਮਦੇ ਨੇ ਜਿਹੜੇ ਸੌਂਦੇ ਕਿਸੇ ਹੋਰ ਪਾਰਟੀ 'ਚ ਆ, ਜਾਗਦੇ ਕਿਸੇ ਹੋਰ ਪਾਰਟੀ 'ਚ। ਅਸੀਂ ਤੀਜੀ ਪੀੜ੍ਹੀ ਦੇ ਵਿੱਚ ਅਕਾਲੀ ਦਲ ਦੇ ਨਾਲ ਆ। ਪਾਰਟੀਆਂ ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ, ਜਿਹੜੇ ਲੋਕ ਮਾੜੇ ਸਮੇਂ ਆਪਣੀ ਪਾਰਟੀ ਨੂੰ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾਂਦੇ ਨੇ, ਮੈਂ ਨਹੀਂ ਸਮਝਦਾ ਕਿ ਲੋਕ ਉਹਨਾਂ ਨੂੰ ਮੂੰਹ ਲਾਉਣਗੇ ਔਰ ਲਾਉਣਾ ਵੀ ਨਹੀਂ ਚਾਹੀਦਾ। ਖੜ੍ਹਨਾ ਤੇ ਖੜ੍ਹੇ ਰਹਿਣਾ, ਜੁੜਨਾ ਤੇ ਜੁੜੇ ਰਹਿਣ ਦੇ ਵਿੱਚ ਬੜਾ ਭਾਰੀ ਅੰਤਰ ਆ। ਸੋ ਲੋਕ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ, ਕਿਉਂਕਿ ਇਹੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰੇਗੀ।